ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਏ ਹਾਂ ਬਿਆਸ ਦਰਿਆ ਤੇ ਤੇ ਆਹ ਦੇਖ ਲਓ, ਪੂਰਾ ਫੁੱਲ ਆ, ਕੰਢਿਆਂ ਤੋਂ ਬਈ ਓਵਰ ਹੋਇਆ ਪਿਆ ਏ। ਹੈਂ, ਤੇ ਇੱਧਰ ਵੀ ਦੇਖ ਲਓ, ਆਹ ਜਿਹੜੇ ਉੱਚੇ ਆ ਨਾ ਇੱਧਰ, ਅਜੇ ਲੱਗਦਾ ਕਿਸੇ ਨੂੰ ਕਿ ਇਹ ਭਰਿਆ ਨਹੀਂ ਗਾ, ਇਹ ਇਹ ਹੈ ਉੱਚਾ ਵਾ। ਪਰਲੇ ਆ ਉਹ ਜਿਹੜੀਆਂ ਸਾਈਡਾਂ ਹੁੰਦੀਆਂ ਨਾ ਦੂਸਰੀਆਂ, ਜਿੱਦਾਂ ਕੰਢਿਆਂ ਤੋਂ ਪਾਰ ਵਾਲਾ ਉਹ ਏਰੀਆ ਇਹਦੇ ਨਾਲੋਂ ਨੀਵਾਂ ਵਾ। ਆੜੇ ਇੱਥੇ ਤੇ ਪਾਣੀ ਫਿਰ ਜਦੋਂ ਉੱਧਰ ਜਾਊਗਾ, ਕਮ ਸੇ ਕਮ ਦੋ ਦੋ ਫੁੱਟ ਚੜੂ, ਫਿਰ ਇਹਦੇ 'ਤੇ ਪਾਣੀ ਚੜ੍ਹਦਾ। ਆਹ ਦੇਖ ਰਹੇ ਜਾਣੇ ਤੁਹਾਨੂੰ ਵਿਚਲੇ, ਇਹ ਉਚਾਈ ਆ ਇੱਥੇ ਉੱਚਾ ਕਰਕੇ ਗਿਆ ਸੀ ਜਦੋਂ ਪਿਛਲੀ ਵਾਰ ਫਲੱਡ ਆਇਆ ਸੀ, ਇਹਦੇ ਨਾਲ ਦੋ ਦੋ ਤਿੰਨ ਤਿੰਨ ਫੁੱਟ ਉੱਚਾ ਹੋਇਆ ਵਿੱਚੋਂ ਇਹ, ਕਿਉਂਕਿ ਰੇਤਾ ਸਿੱਟੀ ਪਈ ਆ, ਇਹ ਉਚਾਈ ਆ ਇੱਥੇ ਐਡੀ ਛੇਤੀ ਨਹੀਂ। ਇੱਧਰ ਨੂੰ ਜਦੋਂ ਨੂੰ ਇੱਥੇ ਤਿੰਨ ਫੁੱਟ ਚੜੂਗਾ, ਫਿਰ ਉੱਧਰ ਇੱਥੇ ਪਾਣੀ ਚੜੂਗਾ, ਉੱਧਰ ਤਿੰਨ ਫੁੱਟ ਚੜ੍ਹ ਕੇ ਉਦੋਂ ਨੂੰ ਉੱਧਰ ਫਸਲਾਂ ਦਾ ਹੋ ਜਾਣਾ ਕੰਮ, ਹੈ ਨਾ। ਤੇ ਦੇਖ ਰਹੇ ਹੋਣੇ ਤੁਹਾਨੂੰ ਧੜੇ ਜੇ ਉੱਚੇ ਆ, ਵਿੱਚ ਐਂ ਲੱਗਦਾ ਜਿੱਦਾਂ ਨੀਵੇਂ ਹੋਣਗੇ, ਤਿੰਨ ਤਿੰਨ ਚਾਰ ਚਾਰ ਫੁੱਟ ਉੱਚੇ ਆ ਬਾਈ। ਤੇ ਹੁਣ ਵੀ ਸਵੇਰ ਦੀ ਬਾਰਿਸ਼ ਹੋਈ ਸੀ, ਬੰਨਿਆਂ ਤੋਂ ਵੀ ਪਾਣੀ ਓਵਰ ਹੋਇਆ ਪਿਆ ਸੀ। ਤੇ ਅੱਜ ਇੱਧਰ ਬਾਈਆਂ ਸਾਡਾ ਬਾਈ ਸੀ ਆਉਂਦੇ ਸਾਰੇ ਸੋਲਰਾਂ ਵਾਲੀਆਂ ਮੋਟਰਾਂ ਦੇ ਸਟਾਰਟਰ ਖੋਲ੍ਹ ਕੇ ਲਿਆਏ ਆ, ਤਾਰਾਂ ਤੂਰਾਂ ਜਿਹੜਾ ਉੱਥੇ ਫਾਲਤੂ ਸਮਾਨ ਸੀ। ਪਾਣੀ ਗਿਆ ਵਾ, ਉਹ ਦੇਖ ਰਿਹਾ ਹੋਣਾ ਤੁਹਾਨੂੰ ਚਿੱਟਾ ਚਿੱਟਾ, ਉੱਥੋਂ ਤੱਕ ਪਾਣੀ ਆ ਤੇ ਉੱਥੋਂ ਤੱਕ ਪਾਣੀ ਆ। ਤੇ ਦੇਖ ਲਓ ਤੁਸੀਂ ਹੈਂ ਕਿੰਨੀ ਦੂਰ ਤੱਕ ਪਾਣੀ ਪਾਣੀ ਹੋਇਆ ਪਿਆ ਹੈ ਨਾ, ਵਧਿਆ ਵਾ ਪਾਣੀ ਪਾਣੀ ਕਿਉਂਕਿ ਬਰਸਾਤ ਆ ਉੱਥੇ ਲਗਾਤਾਰ ਲੈਂਡ ਸਲਾਈਡ ਹੋਣ ਡਿਆ ਵਾ। ਜੋ ਵੀ ਹਾਲਾਤ ਨੇ ਉੱਥੇ ਦੇ ਬਣੇ ਪਏ ਨੇ ਹੈ ਨਾ, ਉੱਥੇ ਦੇ ਕੀ ਉਹਨੂੰ ਕਹਿੰਦੇ ਆ ਆਪਣੇ ਹਿਮਾਚਲ 'ਚ ਜਿੱਦਾਂ ਹੁਣ ਨਦੀਆਂ ਕੰਢੇ ਘਰ ਆ, ਉਹ ਵੀ ਘਿਰਨ ਡਏ ਆ। ਤੇ ਆਹ ਦੇਖੋ, ਆਹ ਬਾਈ ਅੰਕਲ ਆਉਣ ਡਿਆ ਉੱਧਰੋਂ, ਆਪਣੇ ਸਟਾਰਟਰ ਸਟੂਟਰ ਖੋਲ੍ਹ ਕੇ ਲਿਆਇਆ ਕਿਸ਼ਤੀ 'ਤੇ, ਤੇ ਰਿਸਕ ਹੀ ਆ ਇਹ ਵੀ, ਰਿਸਕ ਲੈ ਕੇ ਖੋਲ੍ਹ ਕੇ ਲਿਆਇਆ ਹੈਂ। ਤੇ ਵੇਖੋ ਹੁਣ ਇਹਦੀ ਵਿਚਾਰੇ ਦੀ ਚੱਲ ਆਪਣੇ ਸੰਦ ਭਾਂਡੇ ਲੈਣ ਗਿਆ, ਕਿਉਂਕਿ ਸਟਾਰਟਰ ਵਗੈਰਾ ਕਿੰਨੇ ਮਹਿੰਗੇ ਆ, ਉਹ ਨਾ ਖਰਾਬ ਹੋ ਜਾਣ। ਤੇ ਬਾਈ ਦੂਜੇ ਕੀ ਕਰਨ ਆਉਂਦੇ ਇਹਨਾਂ ਲਾਗੇ, ਨਦੀਆਂ ਦੇ ਲਾਗੇ ਦੂਜਿਆਂ ਦਾ ਕੀ ਕੰਮ ਹੈ ਨਾ, ਦੂਜੇ ਬੰਦੇ ਨੇ ਇਹਦੇ ਲਾਗੇ ਕੀ ਕਰਨਾ ਆਣ ਕੇ। ਹੁਣ ਇਹਦੇ 'ਚ ਕਦੀ ਕੋਈ ਲੱਕੜ ਕੁਛ ਰੁੜ ਰੁੜ ਆ ਰਿਹਾ ਹੈ ਨਾ। ਨਾ ਜਾਇਆ ਕਰੋ ਵੀਰੇ, ਨਾ ਜਾਇਆ ਕਰੋ। ਪਹਿਲੇ ਆਪਾਂ ਇਹੋ ਹਰ ਵਾਰੀ, ਹੁਣ ਕੱਲ੍ਹ ਮੈਂ ਦੇਖਿਆ ਕਈ ਰੀਲਾਂ ਬਣਾਉਂਦੇ, ਉਹ ਚੈਨਲਾਂ 'ਤੇ ਟੀਵੀਆਂ 'ਤੇ ਦਿਖਾਉਂਦੇ ਆ, ਉਹ ਚੱਲ ਚੱਲ ਵਿੱਚ ਨਦੀ ਦੇ, ਉਹ ਰੀਲ ਆਪਣੀ ਬਣ ਜਾਂਦੀ, ਮੁੜ ਕੇ ਪਾਣੀ ਵਹਾ ਕੇ ਲੈ ਜਾਂਦਾ, ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ। ਇਹ ਕੋਈ ਖੇਡ ਹੁੰਦੀ ਹੈ ਵੀਰੇ, ਰੀਲ ਬਣਾ ਲਓ ਇੱਥੇ ਆਣ ਕੇ। ਹੁਣ ਸਾਡੇ ਨਾਲ ਇਸ ਤਾਂ ਮਜਬੂਰੀ ਨੂੰ ਆਏ, ਕਿਉਂਕਿ ਉੱਧਰਲੇ ਬੰਨੇ ਖੇਤ ਆ, ਉੱਧਰ ਪਾਣੀ ਵੜਿਆ, ਕੰਢਿਆਂ ਤੋਂ ਓਵਰ ਹੋਇਆ ਪਿਆ ਪਾਣੀ ਆ। ਉਹ ਦੇਖ ਲਓ, ਦੂਜੇ ਦੇਖਦੇ ਹੋਣੇ ਆ, ਕੰਢਿਆਂ ਤੋਂ ਓਵਰ ਆ ਪਾਣੀ ਇਹਦਿਆਂ ਤੋਂ।
ਹੂੰ ਉਹ ਦੇਖ ਲਓ, ਜਾ ਰਿਹਾ ਆਪਣਾ ਉਧਰ ਨੂੰ ਰਿਸਕ ਲੈ ਕੇ, ਸਟਾਰਟਰ ਵਗੈਰਾ ਖੋਲ੍ਹਣ ਜਾਣ ਡਿਆ ਆਪਣੇ, ਹੈ ਨਾ। ਕਿਸ਼ਤੀ ਜਾਂਦੀ ਦਿਖ ਰਹੀ ਤੁਹਾਨੂੰ। ਇਹ ਤੇ ਦੂਜੇ ਕੋ ਆਉਣ ਤੇ ਦੂਜੇ ਦਾ ਇਹਦੇ ਕੀ ਕੰਮ ਆ? ਇੰਨਾ ਪਾਣੀ ਆ ਇਹਦੇ ਵਿੱਚ ਇਹ, ਕਿਉਂਕਿ ਹਜੇ ਇਹਨੇ ਪਹਿਲਾਂ ਇਹ ਇੰਨਾ ਨਹੀਂ ਸੀ ਚੱਲਦਾ, ਡਾਊਨ ਚੱਲਦਾ ਸੀ, ਪਾਣੀ ਹੈਗਾ ਸੀ ਪਰ ਘੱਟ ਸੀ, ਅਦਰਵਾਈਜ਼ ਇਹਦੇ 'ਚ ਇੰਨਾ ਪਾਣੀ ਨਹੀਂ ਸੀ ਹੈਂ। ਤੇ ਹੁਣ ਵਧਿਆ ਵਾ, ਹੁਣ ਨਾ ਹੁਣ ਉਹ ਦੇਖ ਲਓ ਬਹਿ ਕੇ ਉਹ ਬੰਝ ਲਾਉਣ ਡਿਆ, ਉੱਥੇ ਬਾਂਸ ਨਹੀਂ ਲੱਗਦਾ, ਚੱਪੂ ਲਾਉਣ ਡਿਆ ਪਿਆ ਹੈਂ। ਇੰਨਾ ਪਾਣੀ ਵੱਧਦਾ ਇਹਦੇ 'ਚ, ਕਮ ਸੇ ਕਮ ਉੱਥੇ ਜਿੱਥੇ ਉਹ ਚਲ ਗਈ ਆ ਉੱਥੇ ਪੱਚੀ ਤੀਹ ਫੁੱਟ ਪਾਣੀ ਡੂੰਘਾ ਵਾ। ਇਹਨੂੰ ਦੱਸ ਕੀ ਹੋਇਆ ਏ? ਇਹ ਲਾਉਣ ਚੱਲਿਆ ਹੋਣਾ ਆਪਣੇ ਸਟਾਰਟਰ ਸਟੂਟਰ, ਕੀ ਪਤਾ ਬੱਤੀ ਉਹਦਾ ਹਨਾ। ਪਾਣੀ ਦਾ ਫੇਰ ਵਧਿਆ ਹੁਣ ਫੁੱਟ ਕੇ ਲੱਥਾ ਵਾ, ਕੱਲ ਨੂੰ ਫੇਰ ਵੱਧ ਜੇ, ਇਹਦਾ ਕੋਈ ਗਰੰਟੀ ਥੋੜੀ ਆ।
ਹਾਂ, ਇਹਦੀ ਗਰੰਟੀ ਨਹੀਂ।
ਹੁਣ ਹੁਣ ਇੱਥੇ ਆੜੇ ਉੱਚਾ ਉੱਚੇ ਆ ਦੋ ਦੋ ਤਿੰਨ ਤਿੰਨ ਫੁੱਟ, ਤੇ ਜਦੋਂ ਇੱਥੇ ਪਾਣੀ ਚੜਿਆ ਤਾਂ ਉਧਰ ਤਾਂ ਮਿੰਟ ਪੰਟ 'ਚ ਭੱਜ ਕੇ ਜਾਣਾ ਜਾਣਾ ਕਿ ਨਹੀਂ?
ਉਧਰ ਤੇ ਜਾਣਾ ਹੀ ਜਾਣਾ।
ਉਧਰਲੀ ਸਾਈਡ ਦਾ ਪਾਣੀ ਵਗ ਜਾਣਾ ਮਿੰਟਾਂ 'ਚ। ਹੁਣ ਉਹ ਗਿਆ ਵਾ ਕਈ ਥਾਈਂ, ਉਹ ਹੋਵੇ ਪਾਣੀ ਭਰਿਆ। ਚੱਲ ਇੰਨਾ ਸ਼ੁਕਰ ਆ ਬਚਾ ਹੀ ਰਵੇ ਪਰਮਾਤਮਾ ਗਾੜੀ, ਰੱਬ ਦੀ ਰੰਗ ਜਾਣਦਾ ਕੋਈ ਕੁਛ ਨਹੀਂ ਹੈਗਾ। ਪਤਾ ਕਈ ਮੈਂ ਵੇਖਿਆ ਟੀਵੀ ਤੇ ਦਿੰਦੇ ਆ, ਉਹ ਰੀਲਾਂ ਬਣਾਉਂਦੇ ਵਿੱਚ ਵੜ ਵੜ ਕੇ, ਉਹ ਫਿਰ ਬਣ ਜਾਂਦੀ ਰੀਲ।
ਇੱਦਾਂ ਇੱਦਾਂ ਵੇਖ।
ਚਲੋ ਵਧੀਆ ਹੁੰਦਾ ਵੈਸੇ, ਉਹ ਅਕਲੀ ਆ ਦਿੰਦਾ ਮੈਂ ਰੱਬ ਦੇ ਦਿੰਦਾ ਅਕਲ, ਲੈ ਲਓ ਫਿਰ ਵਧੀਆ ਸਵਾਦ ਨਾ ਆਉਂਦੀ। ਦੱਸ ਤੂੰ ਹੀ ਅੰਬ ਲੈਣ ਜਾਂਦੇ ਯਾਰ, ਹੁਣ ਜਿਹਦੀ ਮਜਬੂਰੀ ਆ ਉਹ ਮਜਬੂਰੀ ਨੂੰ ਜਾਣ ਡਿਆ ਆਪਣਾ ਲਾਉਣ ਸਟਾਰਟਰ ਸਟੂਟਰ ਮੋਟਰ ਦੇ ਖਰਾਬ ਨਾ ਹੋ ਜਾਣ, ਤੇ ਦੂਜੇ ਦੀ ਜਿਹਦੀ ਮਜਬੂਰੀ ਨਹੀਂ ਉਹ ਇੱਥੇ ਕੀ ਲੈਣ ਆਉਂਦਾ?
ਐਵੇਂ।
ਇਹ ਥੋੜੀ ਖੇਡ ਆ, ਪਾਣੀ ਆ ਯਾਰ, ਇਹ ਤਾਂ ਕਿਹਦੀ ਮਨ ਦੀ ਕੁਦਰਤ ਵਾ। ਆ ਤੁਹਾਨੂੰ ਇੱਧਰੋਂ ਵੀ ਐ ਨੂੰ ਦਿਖਾਉਂਦੇ, ਕਹਿੰਦੇ ਪਾਣੀ ਅੱਜ ਘਟਿਆ ਥੋੜਾ, ਕੱਲ ਆ ਵੀ ਡੁੱਬਿਆ ਸੀ, ਆੜ ਸੀ ਕੱਲ ਇੱਥੇ ਤਿੰਨ ਫੁੱਟ ਪਾਣੀ ਚੜਿਆ ਸੀ, ਅੱਜ ਇਹਦੇ ਤੇ ਘਟਿਆ ਵਾ। ਹੁਣ ਆਹ ਦੇਖੋ ਇੱਧਰ ਉੱਧਰ ਗਏ ਆ ਜਿਹੜੇ ਬਾਈ, ਉਹ ਵੇ ਆਉਣ ਡੇ। ਤੇ ਪਤਾ ਕੀ ਆ, ਨਾ ਜਾਇਆ ਕਰੋ ਇੱਧਰ, ਇੱਥੇ ਕੋਈ ਖੇਡ ਪਈ ਹੋਇਆ ਨਹੀਂ ਬਾਤ ਹੈ ਨਾ। ਇੱਕ ਨਾਲੇ ਹਿਮਾਚਲ 'ਚ ਕਿੰਨੀ ਲੈਂਡਸਲਾਈਡ ਹੋਣ ਡਈ, ਮੈਂ ਹੁਣ ਵੀ ਖਬਰਾਂ ਦੇਖੀਆਂ ਸੀ ਅਸੀਂ, ਬਹੁਤ ਘਰ ਡਿੱਗ ਰਹੇ ਆ। ਤੇ ਇਹ ਬਾਈ ਜੀ ਬਿਆਸ ਦਰਿਆ ਵਾ ਜਿਹੜਾ ਤੁਹਾਨੂੰ ਦਿਖਾ ਰਹੇ, ਕੱਲ੍ਹ ਵਧਿਆ ਸੀ ਪਾਣੀ, ਅੱਜ ਥੋੜ੍ਹਾ ਨੋਰਮਲ ਜਿਹਾ ਹੋਇਆ ਵਾ ਕੰਡੀਸ਼ਨ। ਖਰ ਵੜਿਆ ਸੀ ਪਾਣੀ ਕੱਲ੍ਹ ਦੋ ਦੋ ਤਿੰਨ ਤਿੰਨ ਦੋ ਦੋ ਫੁੱਟ ਵਧਿਆ ਸੀ, ਅੱਜ ਘਟ ਗਿਆ ਵਾ ਪਾਣੀ ਥੋੜ੍ਹਾ ਦੋ ਕੁ ਫੁੱਟ। ਤੇ ਹੜ੍ਹ ਹੜ੍ਹ ਵਰਗੀ ਸਥਿਤੀ ਤਾਂ ਨਹੀਂ ਵੈਸੇ ਅਜੇ ਹੈਗੀ, ਤੇ ਬਣ ਵੀ ਸਕਦੀ ਹੈ, ਕਹਿ ਨਹੀਂ ਸਕਦੇ, ਕਿਉਂਕਿ ਕੁਦਰਤ ਦੇ ਹੱਥ ਵੱਸ ਆ, ਜੇ ਮੀਂਹ ਪੈਂਦਾ ਜ਼ਿਆਦਾ ਪਹਾੜਾਂ 'ਚ ਤਾਂ ਵਧੂਗੀ, ਹੈ ਨਾ।
ਇੱਧਰ ਹੁਣ ਉਹ ਕਈਆਂ ਦੇ ਖਾਰ ਪੈਣ ਡਈ ਆ, ਉਹਦੇ ਕੋਲ ਪਈ ਇੱਕ ਉਹ ਪੈਣ ਡਈ ਹੈ ਨਾ। ਅਤੇ ਬਾਈ ਜੀ ਬੇਨਤੀ ਹੈ, ਨਾ ਜਾਇਆ ਕਰੋ। ਅਤੇ ਗਾੜੀ ਹੁਣ ਇਹ ਆ ਕਿ ਹੁਣ ਜਿੱਦਾਂ ਮੰਨ ਲਓ ਇੱਧਰ ਵੀ ਏਰੀਆ ਵਾ, ਆਹ ਦੇਖੋ ਇੱਧਰ ਕੱਲ੍ਹ ਕਹਿੰਦੇ ਸੀ ਕਿ ਦੱਸਦੇ ਆ ਉਹ ਦਰੱਖਤ ਤੋਂ ਉੱਪਰ ਪਾਣੀ ਗਿਆ ਸੀ ਪਰਾਂ ਨੂੰ, ਦਰੱਖਤ ਤੋਂ ਪਰਲੀ ਸਾਈਡ ਨੂੰ, ਹੈ ਨਾ। ਅਤੇ ਅੱਜ ਵੀ ਹੁਣ ਮੰਨ ਲਓ ਉਹ ਦੱਸਣ ਡੇ ਜਿਹੜਾ ਕਿਸ਼ਤੀ ਵਾਲਾ ਜਾਣ ਡਿਆ, ਮਜਬੂਰੀ ਆਪਦਾ ਸਟਾਰਟਰ ਸਟੂਟਰ ਲਾਉਣ ਗਿਆ। ਕੱਲ੍ਹ ਪਾਣੀ ਵਧਿਆ ਸੀ ਕਿਉਂਕਿ ਸੋਲਰ ਪੈਨਲ ਵਾਲੀਆਂ ਮੋਟਰਾਂ 'ਤੇ ਜਿਹੜੀਆਂ ਉੱਥੇ ਬੱਤੀ ਕਨੈਕਸ਼ਨ ਉਹਨਾਂ ਦੀਆਂ ਲਾਉਣ ਗਏ ਆ, ਅਤੇ ਪਾਣੀ ਕਿਉਂਕਿ ਵੱਧ ਸਕਦਾ ਵਾ, ਹੈ ਨਾ। ਕਿਉਂਕਿ ਪੰਡੋਹ ਡੈਮ ਦਾ ਪਾਣੀ ਅਜੇ ਪੌਂਗ ਦਾ ਨਹੀਂ ਆਇਆ, ਉਹਦੇ ਗੇਟ ਖੋਲ੍ਹੇ ਸੀ ਕੱਲ੍ਹ ਪੰਜੇ, ਅਤੇ ਹੁਣ ਅਜੇ ਤਾਂ ਸਿਚੁਏਸ਼ਨ ਅੰਡਰ ਕੰਟਰੋਲ ਹੀ ਆ, ਅਤੇ ਪਰ ਫਿਰ ਵੀ ਕਈ ਨਾ ਜਾਇਆ ਕਰੋ, ਨਾ ਜਾਇਆ। ਚਲੋ ਪਰਮਾਤਮਾ ਨੇ ਮਿਹਨਤ ਕੀਤੀ, ਜੀਰੀਆਂ ਲਾਈਆਂ, ਪਰਮਾਤਮਾ ਚਲੋ ਫਲ ਦੇਵੇ। ਮਿਹਨਤ ਕਿੱਲੇ 'ਤੇ ਖਰਚਾ ਕਿੰਨਾ ਕਿੰਨਾ ਆਉਂਦਾ ਵਾ, ਸਾਰੇ ਕਿਸਾਨ ਭਰਾ ਜਾਣਦੇ ਆ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਦੂਜੇ ਬੰਦਿਆਂ ਨੂੰ ਚਲੋ ਛੱਡੋ ਖੈਰ, ਹੁਣ ਮਿਹਨਤ ਕੀਤੀ ਆ, ਡੀਜ਼ਲ ਬਾਲਿਆ ਕਈਆਂ ਨੇ, ਡੀਜ਼ਲ 'ਤੇ ਵੀ ਇੰਜਣਾਂ 'ਤੇ ਵੀ ਜੀਰੀ ਲਾਈ ਆ, ਉਹ ਉਹਦਾ ਔਖਾ। ਉਹ ਕਈ ਥਾਈਂ ਵੜਿਆ ਪਾਣੀ ਅਜੇ ਵੀ ਕਿੱਲਿਆਂ ਦੋ ਕਿੱਲਿਆਂ 'ਚ ਵੜੇ ਆ, ਖੜ੍ਹਾ ਵਾ ਅਜੇ, ਇੰਨਾ ਵੀ ਡਾਊਨ ਨਹੀਂ, ਕੰਢੇ ਆ ਤੇ ਉੱਪਰ ਆ, ਜ਼ਿਆਦਾ ਨਹੀਂ, ਯੈਲੋ ਅਲਰਟ ਹੈਗਾ ਵਾ ਇਹਦੇ ਹਿਸਾਬ। ਅਤੇ ਕੱਲ੍ਹ ਕਹਿੰਦੇ ਓਵਰ ਹੋ ਗਿਆ ਸੀ ਜ਼ਿਆਦਾ, ਅੱਜ ਤੇ ਥੋੜ੍ਹਾ ਹੀ ਆ, ਅੱਜ ਕਿਤੇ ਕੋਈ ਨੀਵੀਂ ਥਾਂ 'ਤੇ ਵੜਿਆ ਹੋਊਗਾ ਅਤੇ ਜ਼ਿਆਦਾ ਨਹੀਂ ਗਾ। ਅਤੇ ਹੈਂ ਅਤੇ ਉਹ ਜਿਹੜਾ ਖੰਭਾ ਨਹੀਂ ਆ, ਆਹ ਇੱਕ ਤਰਪਾਲ ਜਿਹਾ, ਇਸ ਤੋਂ ਗਾੜੀ ਆ, ਉਹਦੇ ਲਾਗੇ ਆਪਦੀ ਜੀਰੀ ਆ। ਉੱਧਰ ਤਾਂ ਜੇ ਚਲੋ ਖੈਰ ਨਹੀਂ ਗਿਆ ਹੁਣ, ਕੱਲ੍ਹ ਕਹਿੰਦੇ ਗਿਆ ਸੀ, ਪਤਾ ਨਹੀਂ ਹੁਣ ਮੈਂ ਕੱਲ੍ਹ ਨਹੀਂ ਆਇਆ ਕਿਉਂਕਿ ਅੱਜ ਕੱਲ੍ਹ ਕੰਮ ਪੈ ਗਿਆ ਸੀ ਕਿਤੇ ਗਿਆ ਸੀ। ਕੱਲ੍ਹ ਕਹਿੰਦੇ ਪਾਣੀ ਸ਼ਾਮੀ ਆਇਆ, ਕੋਈ ਚਾਰ ਕੁ ਵਜੇ ਦੇ ਕਰੀਬ ਆਇਆ, ਚਾਰ ਪੰਜ ਵਜੇ ਦੇ, ਤਿੰਨ ਵਜੇ ਤੋਂ ਬਾਅਦ ਹੀ ਆਇਆ। ਡੈਮ ਦੇ ਗੇਟ ਖੋਲ੍ਹੇ, ਪਾਣੀ ਆਉਣਾ ਦਾ ਵੀ ਬਈ ਜਦੋਂ ਡੈਮ ਵਾਲਿਆਂ ਦੀ ਵੀ ਮਜਬੂਰੀ ਆ ਫਿਰ, ਜਦੋਂ ਪਾਣੀ ਬਾਰਿਸ਼ ਹੋਈ ਜਾਂਦੀ, ਉਹਨਾਂ ਨੇ ਵੀ ਫਿਰ ਖੋਲ੍ਹਣੇ ਹੀ ਆ ਗੇਟ, ਉਹ ਕਿੱਥੇ ਖੜ੍ਹਨਗੇ, ਉਹਨਾਂ ਨੂੰ ਨਦੀ 'ਚ ਹੀ ਛੱਡਣਾ ਦਰਿਆ ਦੇ ਵਿੱਚ। ਅਤੇ ਮੈਂ ਸੁਣਿਆ ਸੀ ਕੱਲ੍ਹ ਉਹਨਾਂ ਨੂੰ ਨਦੀ ਦੇ ਵਿੱਚ ਬਾਰਿਸ਼ਾਂ ਹੋ ਰਹੀਆਂ, ਡੈਮ ਵਾਲਿਆਂ ਅਨਾਉਂਸਮੈਂਟ ਕਰਤੀ ਹੈ ਕਿ ਗੇਟ ਇਸੇ ਵੇਲੇ ਵੀ ਖੁੱਲ੍ਹਦੇ। ਹਿਮਾਚਲ ਦੀ ਵੀਡੀਓ ਵਿੱਚ ਵੜ ਵੜ ਕੇ ਨਾ ਨਦੀ ਦੇ ਸੈਲਫੀਆਂ ਬਣਾਉਣ ਡਈ ਆ, ਤੁਹਾਡਾ ਬੇੜਾ ਕਿਸੇ ਵੀ ਜਾਇਆ ਕੀ ਬਈ, ਗਲਤ ਗੱਲ ਆ ਬਾਈ।
ਤੇ ਆਹ ਦੱਸਦਾ ਸੀ ਹੁਣੇ ਬਾਈ ਗਿਆ, ਕਹਿੰਦਾ ਉਹ ਡੁੱਬੇ ਪਏ ਸੀ ਕੱਲ੍ਹ, ਅੱਜ ਨੰਗੇ ਹੋ ਗਏ ਆ। ਹੈ ਉੱਚੇ ਆ, ਜਦੋਂ ਇਹਨਾਂ ਤੇ ਪਾਣੀ ਚੜ੍ਹਦਾ ਫਿਰ ਉਹ ਆਉਣ ਨੂੰ ਕਾਫੀ ਦੂਰ ਤੱਕ ਪਾਣੀ ਫਿਰਦਾ। ਪਰਲੀ ਸਾਈਡ ਜਿਹੜੀ ਆ ਉਹ ਦਰਿਆ ਦਾ, ਦਰਿਆ ਦੀ ਪਰਲੀ ਸਾਈਡ ਆ ਉੱਧਰ। ਹੁਣ ਕੰਢੇ ਦੇ ਪੂਰਾ ਨਾਲ ਨਾਲ ਕਿਤੇ ਜਿੱਥੇ ਨੀਵਾਂ ਉੱਥੇ ਪਾਣੀ ਵੜਿਆ ਵਾ, ਪੂਰਾ ਐਂ ਕੰਢੇ ਦੇ ਨਾਲ ਨਾਲ ਚੱਲਣ ਡਿਆ ਦਰਿਆ ਫੁੱਲ ਆ, ਯਾਨੀ ਕਿ ਆਪਣਾ ਆਪ ਫੁੱਲ ਲੈ ਕੇ ਚੱਲਣ ਡਿਆ ਵਾ, ਇੰਨਾ ਪਾਣੀ ਆ ਇਹਦੇ 'ਚ। ਤੇ ਕੋਈ ਕਹਿ ਦੇ ਵੇਖਣ ਨੂੰ ਕਿ ਜੇ ਕੋਈ ਡਰ ਵਾਲੀ ਇਹ ਹੈ ਨਹੀਂ, ਪਰ ਇਹ ਤੋਂ ਦੂਰ ਦੂਰੀ ਰੱਖੋ, ਕਿਉਂਕਿ ਬਰਸਾਤਾਂ ਦੇ ਦਿਨਾਂ 'ਚ ਪਾਣੀ ਤੁਹਾਨੂੰ ਪਤਾ ਸਾਰੀਆਂ ਨਦੀਆਂ 'ਚ ਆਉਂਦਾ ਹਨਾ। ਅੱਜ ਸਪੈਸ਼ਲੀ ਮੈਂ ਕਿਹਾ ਚਲੋ ਤੁਹਾਨੂੰ ਨਦੀ ਦਰਿਆ ਦਾ ਹਾਲਾਤ ਦਿਖਾ ਦਿੰਦੇ ਹਾਂ। ਵੈਸੇ ਅਜੇ ਕੋਈ ਡਰਨ ਵਾਲੀ ਨਹੀਂ। ਹਾਂ, ਇਹ ਤੋਂ ਸੈਲਫੀਆਂ ਸੁਲਫੀਆਂ ਵਾਲੇ ਤੇ ਵੇਖਣ ਵੂਖਣ ਵਾਲੇ ਦੂਰ ਹੀ ਰਹਿਣ। ਤੇ ਚੱਲਿਆ ਪਰਲੀ ਸਾਈਡ, ਉਹ ਵਹਿ ਕੇ ਹੀ ਗਿਆ ਵਾ, ਬਾਂਸ ਨਹੀਂ ਸੀ ਲੱਗਦਾ, ਉਹ ਚੱਪੂ ਨਹੀਂ ਸੀ ਲੱਗਦਾ। ਪਹਿਲਾਂ ਬਾਂਸ ਲਾਉਂਦਾ, ਫਿਰ ਚੱਪੂ ਨਾਲ ਉਹਨੇ ਚਲਾ ਕੇ ਫਿਰ ਕਿਸ਼ਤੀ ਖੜੀ ਆ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।